ਅੱਜ ਪੰਜਾਬ ਸਰਕਾਰ ਨੇ ਦੋ OTS ਸਕੀਮਾਂ ਨੂੰ ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਦਿੱਤੀ ਜਿਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਇਨਹਾਂਸਮੈਂਟ ਦੀ ਸਕੀਮ ਦੀ OTS ਲੈਂਡ ਇਨਹਾਂਸਮੈਂਟ ਕੀ ਹੈ ਮੰਨ ਲਓ ਜਦੋਂ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕਟੇ ਸੀ ਉਸ ਸਮੇਂ ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦوں ਮੰਨ ਲਓ ਕਿਸੇ ਨੇ 200 ਏਕੜ ਜਾਂ 300 ਏਕੜ 'ਚ ਫੋਕਲ ਪੁਆਇੰਟ ਕਟਿਆ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ ਮੰਨ ਲਓ ਪੀਐਸਆਈਸੀ ਨੇ ਉਹਨਾਂ ਲੈਂਡ ਹੋਲਡਰਾਂ ਨੂੰ ਕਿਸਾਨਾਂ ਨੂੰ ਜਾਂ ਜਿਹਦਾ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ ਉਹਨਾਂ ਨੂੰ ਦਿੱਤੀ ਜਿਹੜੀ ਉਹਨਾਂ ਦੀ ਬਣਦੀ ਫੀਸ ਸੀ ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ ਉਸ ਤੋਂ ਬਾਅਦ ਚੋ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ ਚਾਹੇ ਉਹ ਲੋਅਰ ਕੋਰਟ ਚ ਗਏ ਸੈਸ਼ਨ ਕੋਰਟ ਚ ਗਏ ਹਾਈ ਕੋਰਟ ਚ ਗਏ ਤਾਂ ਜਦੋਂ ਜਦੋਂ ਵੀ ਕੋਰਟ ਤੇ ਦਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ ਤਾਂ ਉਹ ਇਨਹਾਂਸਮੈਂਟ ਪੀਐਸਆਈ ਈਸੀ ਨੇ ਉਹਨਾਂ ਨੂੰ ਜਿਹੜੇ ਲੈਂਡ ਹੋਲਡਰ ਸੀ ਉਹਨਾਂ ਨੂੰ ਦੇ ਦਿੱਤੇ ਪੈਸੇ ਪਰੰਤੂ ਉਹ ਇੱਕ ਉਹ ਜਿਹੜੇ ਪੈਸਾ ਜਿਹੜਾ ਪੀਐਸਆਈ ਈਸੀ ਨੇ ਉਹਨਾਂ ਨੂੰ ਲੈਂਡ ਹੋਲਡਰਾਂ ਨੂੰ ਦੇ ਦਿੱਤਾ ਸੀ ਮਾਲਕਾਂ ਨੂੰ ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ ਉਹ ਜਿਨ੍ਹਾਂ ਨੂੰ ਅਲਾਟਮੈਂਟਸ ਉਹ ਪਲਾਟਸ ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ ਇੱਕ ਕਾਮਨ ਪ੍ਰਤੀਕਿਰਿਆ ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ ਪਰ ਇਹ ਜਿਹੜੀ ਲੈਂਡ ਇਨਹਾਂਸਮੈਂਟ ਦੀ ਸਕੀਮ ਸੀ ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਢੇਰ ਦੇ ਵਿੱਚ ਤੁਸੀਂ ਇਹ ਲੈਂਡ ਇਨਹਾਂਸਮੈਂਟ ਦੇ ਪੈਸੇ ਦਿਓ ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ ਔਰ ਜੀਨਾ ਨੇ ਉਸ ਲੈਂਡ ਐਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡੈਂਟ ਕੰਪਾਊਂਡਿੰਗ ਵਿਆਜ ਪੈਂਦਾ ਸੀ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਚ ਚੱਕਰਵਰਤੀ ਵਿਆਜ ਕਹਿੰਦੇ ਆ ਉਹ ਵੀ ਪੈਂਦਾ ਸੀ ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਕਰ ਮਾਰਕੇਬਲ ਕਦਮ ਚੱਕਿਆ ਔਰ ਮੈਨੂੰ ਦੱਸਦੇ ਹੋ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਇਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ 8% ਫਲੈਟ 8% ਫਲੈਟ ਇਹਦੀ ਤੇ ਸਕੀਮ ਦਿੱਤੀ OTS ਦੀ ਕਿ ਜਿਨ੍ਹਾਂ ਦੀਆਂ ਵੀ ਇਨਹਾਂਸਮੈਂਟ ਦੇ ਆ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ ਉਹ ਸਾਰਾ ਪੀਨਲ ਇੰਟਰਸਟ ਕੰਪਾਊਂਡਿੰਗ ਇੰਟਰਸਟ ਟੋਟਲ ਮਾਫ ਕਰਕੇ ਸਿਰਫ 8% ਤੁਸੀਂ ਆਪਣੀ ਇਹਦੀ ਕਾਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ